ਮੈਂ ਸੁਖਵਿੰਦਰ ਸਿੰਘ ਸੋਢੀ ਸਰਪੰਚ ਨਵਾ ਪਿੰਡ ਪੱਠੀ ਸਰਪੰਚ ਸਾਹਿਬ ਜਿਹੜੀ ਮੌਤ ਹੋਈ ਆ ਕੀ ਇਸ ਨੁਕਤੇ ਦਾ ਨਾਮ ਅੱਦ ਕਿੰਨੀ ਉਮਰ ਸੀ ਇਸ ਦਾ ਨਾਮ ਜੀ ਲਵਕੀਤ ਤੇ ਸਾਨੂੰ ਫੇਦਾ داری ਸੀਗਾ ਜੀ ਇਹਦੀ ਉਮਰ ਕੁਛ ਵੀ ਨਹੀਂ ਹੈ ਜੀ 18 ਤੋਂ 20 ਸਾਲ ਇਹ ਤਾਂ ਯਾਰ ਕੋਈ ਪਹਿਲੀ ਵਾਰੀ ਥੋੜੋ ਜਿਹਾ ਕੰਮ ਹੋਇਆ ਵਾ ਸਾਡੇ ਪਿੰਡ ਵਿੱਚ ਤਾਂ ਮੇਰੇ ਖਿਆਲ 15 ਤੋਂ 20 ਜਿੰਨੀ ਪੈਂਦੇ ਹੈਗੇ ਜਿਹੜੇ ਕੀ ਆ ਰਾ ਸਿੱਖਾਂ ਦੇ ਡੇਰੇ ਆ ਉਹ ਨਸ਼ੇ ਦਾ ਕੰਮ ਕਰਦੇ ਆ ਬੇਸੱਦਾ ਕਰਦੇ ਆ ਜਿਹੜੇ ਕੀ ਅਸੀਂ ਪੁਲਿਸ ਨੂੰ ਵੀ ਬਹੁਤ ਵਾਰੀ ਕੰਪਲੀਟ ਆ ਦਿੱਤੀ ਆ ਲੇਕਿਨ ਚਲੋ ਆ ਸਰਕਾਰ ਨੇ ਵੀ ਇੱਕ ਮੁਹਮਮ ਕੀਤੀ ਆ ਸ਼ੁਰੂ ਕਹਿੰਦੇ ਆ ਵੀ ਨਸ਼ੇ ਦਾ ਘਟਿਆ ਵਾ ਪਰ ਸਾਡੇ ਨੂੰ ਤਾਂ ਵੀ ਕਿਸ ਤਰ੍ਹਾਂ ਹੋਇਆ ਇੰਜੈਕਸ਼ਨ ਨਾਲ ওভারਡੋਜ਼ ਨਾਲ ਹੀ ਤੁਹਾਡੇ ਸਾਹਮਣੇ ਦੇਖੋ ਉਹ ਕੋਲ ਸਰੇਂਜ ਪਈ ਹੈ ওভারਡੋਜ਼ ਨਾਲ ਹੀ ਹੋਈ ਸਰਕਾਰ ਜੁੱਧ ਨਸ਼ੇ ਵਿਰੁੱਧ ਮਹਿੰਮ ਚਲਾ ਰਹੀ ਹੈ ਇਸ ਮਹਿੰਮ ਨੂੰ ਕਿਸ ਤਰ੍ਹਾਂ ਲਈ ਦੇਖੋ ਜੀ ਸਾਡੇ ਪਿੰਡ ਦਾ ਤਾਂ ਕੁਛ ਨਹੀਂ ਹੈ ਮੈਂ ਤੁਹਾਨੂੰ ਕਹਿੰਦਾ ਸਾਡੇ ਪਿੰਡ ਤੇ ਕਿਨਾਲੂ ਵਧਿਆ ਵਾ ਘਟਿਆ ਨਹੀਂ ਕਰ ਇੱਕ ਬਾੜੇ ਦਾ 2000 ਹੋਰ ਤੁਸੀਂ ਮੁਕੇ ਹੋ ਪਿੰਡ ਦੇ ਕਿ ਪੁਲਿਸ ਨੂੰ ਅਜ ਤੱਕ ਸ਼ਿਕਾਇਤ ਬਤੂਸ ਪ੍ਰਸ਼ਾਸਨ ਨੂੰ ਜਾਂ ਕਿਸੇ ਤੱਕ ਪਹੁੰਚ ਕੀਤੀ ਵੀ ਨਸ਼ਾ ਬਹੁਤ ਜ਼ਿਆਦਾ ਬਹੁਤ ਹੀ ਬਹੁਤ ਵਾਰੀ ਅਸੀਂ ਸਾਰੀ ਪੰਚਾਇਤ ਨੇ ਐਸਐਸਪੀ ਸਾਹਿਬ ਦੇ ਪੇਸ਼ ਹੋਏ ਆ ਠੀਕ ਹੈ ਜੀ ਇੱਥੇ ਸਾਡੀ ਕਤਵਾਲੀ ਥਾਣਾ ਪੈਂਦਾ ਉੱਥੇ ਵੀ ਐਸਐਚਓ ਸਾਹਿਬ ਨੂੰ ਅਸੀਂ ਰਿਕਵੈਸਟ ਕੀਤੀ ਸੀ ਕਿ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਮਾਹੌਲ ਖਰਾਬ ਹੈ ਜਿਹੜਾ ਕਿ ਅਸੀਂ ਮੰਨਦੇ ਹਾਂ ਉਸ ਗੱਲ ਨੂੰ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪੁਲਿਸ ਚਲੋ ਚੱਕੀ ਵੀ ਜਾਂਦੀ ਆ ਜੀ ਕਾਫੀ ਪਰਚੇ ਕੀਤੇ ਵੀ ਆ ਤੇ ਗਾਂ ਤੋਂ ਗਾਂ ਨਵੇਂ ਜਦਾਂ ਕਹਿ ਦਈਏ ਉੱਠੀ ਵੀ ਜਾਂਦੇ ਦੋ ਚੱਕਦੇ ਤੇ ਪੰਜ ਬੰਦੇ ਉਦਾਂ ਗਾਂ ਫੇ ਵਿਚਣ ਦੇ ਪਿੱਛੇ ਉੱਠ ਪੈਂਦੇ ਵਿੱਚ ਵਾਲੇ ਕੀ ਕਰੂ ਕੀ ਮੰਗਨ ਸਰਕਾਰ ਤੋਂ ਕੋਈ ਨੰਦ ਕਿਸ ਤਰ੍ਹਾਂ ਇਹ ਧਾਲਵਾਣਾ ਅਸੀਂ ਕਿਨੇ ਚੱਕ ਨਾਕਾ ਪੁਲਿਸ ਦਾ ਲਾਇਆ ਜਾਵੇ ਸਪੈਸ਼ਲ ਤੇ ਜਿਹੜੇ ਆਉਂਦੇ ਵੀ ਉਹਨਾਂ ਨੂੰ ਚੱਕ ਕੇ ਅੰਦਰ ਲਾਈਏ ਉਹਦੇ ਲੈਣ ਦੇ ਚੱਕ ਕੇ ਅੰਦਰ ਕਰਨ ਜਸਵੀਰ ਕਰਦੇ ਆਪਕੇ ਕੇ ਨਮਾ ਆਪਣੇ ਕੋਲ ਮੰਗੇ ਆਓ ਯਾਰ ਨਸ਼ੇ ਦੇ ਨਾਲ ਜਿਹਦੀ ਡੈਥ ਹੋਈ ਹੈ ਕਿਸ ਤਰ੍ਹਾਂ ਦੇਖਦੇ ਤੁਸੀਂ ਇਸ ਚੀਜ਼ ਨੂੰ ਜਿਹੜੀ ਅੱਜ ਅਚਾਨਕ ਛੇਤ ਜਿਹੜੀ ਡੈਥ ਹੋ ਗਈ ਉਹ ਨਸ਼ੇ ਨਾਲ ਹੀ ਹੋਈ ਹੈ ਇਹ ਕਦੋਂ ਤੋਂ ਕਰ ਰਿਆ ਸੀ ਇਹਨੂੰ ਹੋ ਗਿਆ ਕੋਈ ਨੋਕਸਲ ਤੋਂ ਹੋਈ ਕਿ ਕਰਦੇ ਤਿੰਨ ਸਾਲ ਲੈ ਕੇ ਕਿੱਥੋਂ ਹੁੰਦਾ ਹੈ ਪਤਾ ਹੀ ਕੋਈ ਇੱਥੇ ਇੱਥੋਂ ਲੈਂਦੇ ਆ ਸਾਰੇ ਕਿਹੜਾ ਪਿੰਡ ਪਿੰਡ ਚੋਂ ਆਏ ਐਸੇ ਪਿੰਡ ਤੋਂ ਆ ਇੱਥੇ ਹੀ ਹਾਂ ਕੌਣ ਵੇਚਦਾ ਕੌਣ ਆ ਇਹ ਤਾਂ ਸਾਰਾ ਮੱਲਾ ਹੀ ਵੇਚਦਾ ਹੁਣ ਪਤਾ ਨਹੀਂ ਹੁਣ ਕਿਹੜਾ ਕਿਹੜਾ ਵੇਚਦਾ ਆ ਥੋੜੀ ਇਹ ਕਿਹਸਾ ਨਾਮ ਥੋੜੀ ਲੈ ਸਕਦੇ ਕਿਸੇ ਦਾ ਜਿਹੜਾ ਵੇਚਦਾ ਵੀ ਆਪਾਂ ਉਹਦਾ ਨਾਮ ਕਿੱਦਾਂ ਲਾ ਲਈਏ ਹੁਣ ਇਹ ਨਹੀਂ ਨਾ ਪਤਾ ਇਹਨੇ ਲਿਆ ਕਿਹਨਾਂ ਦੇ ਘਰੋਂ ਆ ਹਾਂਜੀ ਅੱਛਾ ਪਿੰਡ ਸਾਰੇ ਵੇਚਦੇ ਆ ਹਾਂ ਵੇਚਦੇ ਸਾਰੇ ਹੀ ਆ ਵੇਚਦੇ ਸਾਰੇ ਇਹ ਨਹੀਂ ਪਤਾ ਕਿ ਇਹਨੇ ਲਿਆ ਕਿਹਦੇ ਘਰੋਂ ਹੋਰ ਵੀ ਇੱਥੇ ਆਉਂਦੇ ਪਿੰਡ ਦੇ ਵਿੱਚ ਗਾਲੇ ਨਸ਼ਾ ਹਾਂਜੀ ਆਉਂਦੀ ਆ ਜਿਹੜਾ ਜਿਹੜਾ ਲੋਂਦਾ ਆ ਹੁੰਦੇ ਆ ਤੇ ਹੁਣ ਪੁਲਿਸ ਨੂੰ ਤੁਸੀਂ ਦੱਸਿਆ ਨਹੀਂ ਪੁਲਿਸ ਨੂੰ ਲੱਗੇ ਜਾਂਦੀ ਪਈ ਆ ਕਾਰਵਾਈ ਕਰਨੇ ਹੋ ਵੀ ਆਪਣੇ ਸਾਰੇ ਪੁਲਿਸ ਨੂੰ ਦੱਸ ਰਹੇ ਹੋ ਕਿ ਕਿੱਥੇ ਵੇਚਦਾ ਨ ਮੈਨੂੰ ਹੋਂਪੋਲ ਸਾਈ ਹੋਈ ਹੈ ਜਿੱਦਾਂ ਤੁਸੀਂ ਕਹ ਰਹੇ ਕਿ ਕੈਮਰੇ ਜਿਹੜੇ ਆ ਉਹ ਦੇਖੇ ਜਾਣ ਉਹਦੇ ਵਿੱਚ ਪਤਾ ਲੱਗੇਗਾ ਕਿ ਕਿਹੜਾ ਕੌਣ ਕੈਮਰੇ ਚ ਉਹ ਕਹਿੰਦੇ ਕਿ ਇੱਕ ਵਾਰੀ ਲਾਸ਼ ਨੂੰ ਲੈ ਜਾਂਦੇ ਆ ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ ਹਾਂਜੀ ਕੀ ਨਾ ਜੀ ਆਪਣਾ ਦਲਜੀਤ ਦਾ ਠੀਕ ਆ ਇਹ ਕਿਹੜੇ ਪਿੰਡ ਦੇ ਹੋ ਹਾਂ ਟੰਡਪੱਠਾ ਠੀਕ ਆ ਇਹ ਅੱਜ ਇੱਕ ਮੌਤ ਹੋਈ ਹੈ ਮੁੰਡੇ ਦੀ ਇਹ ਕੇਸ ਨਾਲ ਹੋਈ ਮੌਤ ਚਿੱਟੇ ਨਾ ਠੀਕ ਆ ਤੇ ਇਹ ਮੁੰਡੇ ਦੀ ਉਮਰ ਕਿੰਨੀ ਸੀ 18 ਸਾਲ ਦੀ ਆ ਕੀ ਕੰਮ ਕੀ ਕਰਦਾ ਸੀ ਕੰਮ ਇਹ ਤਾਂ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ ਇਹਦਾ ਨਾਂ ਮਾਵਾ ਨਾ ਪੇ ਆ ਕਿੱਥੋਂ ਦਾ ਰਹਿਣਾ ਬਈ ਇਹ ਕਿੱਥੇ ਦਾ ਰਹਿਣਾ ਹੈ ਹਾਂ ਅੱਜ ਛੁੱਟੇ ਸੀ ਵਿਚਾਰੇ ਨੂੰ ਅੱਜ ਇੱਧਰ ਆ ਤੇ ਇਹ ਕਿੱਥੋਂ ਮਿਲੀ ਕਿੱਥੋਂ ਡੈਡ ਬੁੜੀ ਇੱਥੇ ਹੀ ਪਿਆ ਸੀ ਅਸੀਂ ਕਿਤੇ ਆ ਰਹੇ ਹਾਂ ਅਸੀਂ ਜਦੋਂ ਆ ਰਹੇ ਉਹ 3 ਵਜੇ ਦਾ ਟਾਈਮ ਸੀ ਹਾਂ ਇਹ ਇੱਦਾਂ ਹੀ ਪਿਆ ਸੀ ਇਹਨੂੰ ਮੈਂ ਮੈਂ ਖੋਦੇ ਨੂੰ ਆਪਨੇ ਪਿਆ ਨੂੰ ਪਿਆਵਾ ਪਰ ਹੈ ਨਹੀਂ ਸੀ ਇਹਦੇ ਵਿੱਚ ਕੁਝ ਵੀ ਕਿਹੜੇ ਕੋਈ ਸੁੰਜਾ ਸੁੰਜਾ ਨਿਕਲੇ ਦੇ ਵਿੱਚੋਂ ਕੱਢੀ ਆ ਉਹ ਤੇ ਦਾਸ ਹਾਂ ਇਹ ਕਿ ਪਿੰਡ ਦੇ ਵਿੱਚ ਨਸ਼ਾ ਕੀ ਕੀ ਕਹੋਗੇ ਪਿੰਡ ਬਾਰੇ ਇਸ ਬਾਰੇ ਅਸੀਂ ਪਿੰਡ ਤੋਂ ਬਹੁਤ ਜ਼ਿਆਦਾ ਅੱਕੇ ਪਏ ਹਾਂ ਇਹ ਤੇ ਕੁੜਗਾ ਮੂੜਗਾ ਕਿਦਾਂ ਨਾਂਗਾ ਖੁੱਲੇ ਵਾਲ ਛੱਡ ਕੇ ਜੀਣਾ ਪਾ ਕੇ ਆਉਂਦਾਂ ਨਸ਼ੇ ਕਰਨ ਆਉਂਦਾਂ ਮੋਟਰਸਾਈਕਲਾਂ ਤੇ ਕਦੀ ਉਸ ਮੋਟਰ ਤੇ ਕਦੀ ਉਸ ਮੋਟਰ ਤੇ ਪੀ ਪੀ ਕੇ ਇਹ ਮੋਟਰਾਂ ਤੋਂ ਨਸ਼ਾ ਮਿਲਦਾ ਹੈ ਲੈ ਕੇ ਘਰਾਂ ਤੋਂ ਜਾਂਦੇ ਉੱਥੇ ਭੱਜਦੇ ਆ ਇਹ ਕਿਹੜੇ ਘਰ ਹੈ ਜੀ ਇੱਥੇ ਨਸ਼ਾ ਵੇਚਦਾ ਹੈ ਇਹ ਆ ਸਾਰੇ ਚੱਟੇ ਵਾਲੇ ਹੀ ਹੈ ਜੀ ਤੁਸੀਂ ਕਦੀ ਪੁਲਿਸ ਨੂੰ ਨਹੀਂ ਦੱਸਿਆ ਅਸੀਂ ਪੁਲਿਸ ਨੂੰ ਬਥੇਰਾ ਰੋਈਦਾ ਪੁਲਿਸ ਰਹੀ ਹੋਈ ਆ ਨਾ ਜੇ ਇਹਨੇ ਚਿੱਟਾ ਲਾਉਣਾ ਸੀ ਤੇ ਜਿੱਥੋਂ ਲਿਆਉਣਾ ਸੀ ਇਹਨੇ ਉਸ ਦੇ ਘਰ ਬੈਠ ਕੇ ਲਾਉਣਾ ਸੀ ਇੱਥੇ ਥੋੜੇ ਸਾਹਮਣੇ ਪੱਦਰੇ ਲਾਉਣਾ ਸੀ ਇੱਥੇ ਕੋਈ ਸੈਟ ਕੇ ਗਿਆ ਇਹਨੂੰ ਮਾਰ ਕੇ ਤੇ ਇਹ ਜਿਹੜੇ ਪਿੰਡ ਦੇ ਸਰਪੰਚਾਂ ਨੂੰ ਕਦੀ ਨਹੀਂ ਦੱਸਿਆ ਕਿ ਇੱਥੇ ਨਸ਼ਾ ਵੇਚਦਾ ਸਰਪੰਚ ਨੂੰ ਸਰਪੰਚ ਨੂੰ ਬਹੁਤ ਕੁਝ ਦੱਸਿਆ ਸਰਪੰਚ ਦੀ ਵਿਚਾਰੇ ਦੀ ਕੌਣ ਸੁਣਦਾ ਕੌਣ ਸੁਣਦਾ ਹੁਣ ਮੰਗ ਕੀ ਕਰਦੇ ਹਾਂ ਕੋਈ ਨਹੀਂ ਸੁਣਦਾ ਅਸੀਂ ਮੰਗੇ ਉਹ ਹੀ ਕਰਦੇ ਵੀ ਸਾਡੇ ਪਿੰਡਾਂ ਦੇ ਵਿੱਚ ਚਿੱਟਾ ਮੁੱਕ ਜੇ ਸਾਡੇ ਪੁੱਤ ਮਰਦੇ ਜਾਂਦੇ ਆ ਪੁੱਤ ਹੋਣ ਨਾ ਮੇਟਾ ਨਾ ਬਣਾਈਆਂ ਉਹਨਾਂ ਦੀਆਂ ਕੋਠੀਆਂ ਨਾ ਡੈ ਗਈਆਂ ਤੇ ਜਿਨ੍ਹਾਂ ਦੀਆਂ ਚਿੱਟੀਆਂ ਨਾ ਮੰਨੀਆਂ ਤਾਂ ਉਹਨਾਂ ਦੀਆਂ ਕੋਠੀਆਂ ਖੜਕਾ ਇਹ ਪੋਤੀ ਨਾ ਹੋਵੇ ਤਾਂ ਮਾਵਨ ਰੋਟਕਾ ਕਾਦਣਾ ਪਕਾਉਣਾ ਕਿ ਇਹਨਾਂ ਦੇ ਪਕਾਉਣਾ ਸਰਪੰਚ ਦੀ ਜਿਹੜੀ ਕੂਹੇ ਚਲਾਈ ਗਈ ਉਹਦੇ ਨ ਕੋਲਸ ਨੇ ਪਹਿਲਾਂ ਇਹਨਾਂ ਨੂੰ ਬਹੁਤ ਪੂਰੀ ਤਰ੍ਹਾਂ ਦੇਖਦੇ ਅਸੀਂ ਨਹੀਂ ਇਹਨਾਂ ਨੂੰ ਚੰਗਾ ਸਮਝਦੇ ਕਿ ਇਹ ਆਪਦੇ ਬੱਚਿਆਂ ਦੇ ਢਿੱਡ ਫਾੜਦੇ ਆ ਲੋਕਾਂ ਦੇ ਬੱਚਿਆਂ ਨੂੰ ਮਾਰਦੇ ਆ ਬਹੁਤ ਮਰੇ ਸਾਡੇ 5 6 ਮੁੰਡੇ ਪਰ ਸਰਕਾਰ ਨੇ ਤਾਂ ਕਿਹਾ ਹੋਇਆ ਕਿ ਜਿਹੜੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਵਾ ਉਹ ਸਾਨੂੰ ਦੱਸੋ ਉਹਨਾਂ ਨੇ ਆਪਣੇ ਆਪਣੇ ਹੈਲਪ ਲਾਈਨ ਬਤਾਏ ਅਗਲੇ ਬੰਨੇ ਕੀ ਦੱਸ ਦਿੰਦੇ ਉਹਨਾਂ ਨੇ ਹੈਲਪ ਨੰਬਰ ਜਿਹੜੇ ਉਹ ਵੀ ਜਾਰੀ ਕੀਤੇ ਹੋਏ ਕਿ ਸਾਨੂੰ ਗੁਪਤ ਜਿਹੜਾ ਦੱਸਿਆ ਜਾਵੇ ਬਹੁਤ ਬਸ਼ਕੀਤ ਆ ਇਹਨਾਂ ਦੇ ਕੋਲ ਰੋਲ ਮੁੱਤਾ ਹੋ ਰਹੀਆਂ 15 ਦਿਨ ਪਹਿਲੇ ਵੀ ਜਿਹੜੀ ਮੌਤ ਹੋਈ ਆ ਅੱਜ ਸਰ ਹੁਣ ਮੌਕੇ ਤੇ ਪਹੁੰਚਿਆ ਵਾ ਮੌਕੇ ਤੇ ਪਹੁੰਚਿਆ ਇਨਫੋਰਮੇਸ਼ਨ ਲਈ ਮੌਕੇ ਤੇ ਪਹੁੰਚਿਆ ਡੈੱਡ ਬੋਡੀ ਤੇ ਲੈ ਜਾਣਾ ਇਹ ਪਿੰਡਾਂ ਦੇ ਰਿਕਵਰਡ ਪਾਉਂਦੇ ਪਏ ਵਿੱਚ ਕਿਉਂ ਕਾਰਨ ਕੀ ਰਿਕਵਰਡ ਪਾਉਂਦੇ ਇਹ ਰਿਸ ਜਦੋਂ ਮਤਲਬ ਜਜ਼ਬਾਤੀ ਹੋ ਜਾਂਦੇ ਉਹ ਗੱਲ ਨਹੀਂ ਜਜ਼ਬਾਤੀ ਨਹੀਂ ਉਹਨਾਂ ਦਾ ਕਹਿਣਾ ਕਿ ਇੱਥੇ ਨਸ਼ਾ ਜਿਹੜਾ ਵਾ ਖੁੱਲਿਆਂ ਵਿੱਚ ਵੇਚਦਾ ਵਾ ਪੁਲਿਸ ਕਾਰਵਾਈ ਨਹੀਂ ਕਰਦੀ ਨਹੀਂ ਨਾ ਕਰਨ ਵਾਲੀ ਦੀ ਕੋਈ ਗੱਲ ਨਹੀਂ ਬਸ ਠੀਕ ਬੱਚ ਕੱਲ ਬੱਚ ਕੱਲ ਕਰ ਮੈਂ ਆਪਣਾ ਕੰਮ ਕਰ ਲੈਂਦਾ